ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ, ਹੈਲੋ ਅਬੋਹਰ। ਸਾਥੀਓ, ਅਗੇਨ ਇੱਕ ਵਾਰੀ ਫੇਰ ਅਸੀਂ ਖੂਈਆਂ ਸਰਵਰ ਤੇ ਤੇਲੂਪੁਰਾ ਦਾ ਆਪਣਾ ਜਿਹੜਾ ਵਾਟਰ ਵਰਕਸ ਹੈ, ਉੱਥੇ ਆਏ ਹੋਏ ਹਾਂ। ਸਾਰੇ ਪਿੰਡ ਦੀ ਪੁਰਾਣੀ ਪੰਚਾਇਤ ਹੀ ਕਹੂੰਗਾ, ਹੁਣ ਪੰਚਾਇਤਾਂ ਤਾਂ ਭੰਗ ਹੋ ਗਈ, ਮੈਂਬਰ ਸਾਹਿਬ ਹੋਰੀਂ, ਸਰਪੰਚ ਸਾਹਿਬ ਹੋਰੀਂ, ਸਾਰੇ ਸਾਡੇ ਬਜ਼ੁਰਗ, ਸਾਡੇ ਯੁਵਾ ਸਾਥੀ ਸਾਰੇ ਆਏ ਹੋਏ ਹੈ। ਇੱਕ ਤਾਂ ਸਾਰਿਆਂ ਦਾ ਧੰਨਵਾਦ। ਤੇ ਦੇਖੋ, 2.5 ਸਾਲ ਹੋ ਗਿਆ, ਮਤਲਬ ਪਹਿਲੀ ਗੱਲ ਤਾਂ ਮੈਂ ਥੋੜਾ ਜਿਹਾ ਬਰੀਫ ਕਰ ਦਿਆਂ। ਬੜਾ ਮਤਲਬ ਸਾਡਾ ਜ਼ੋਰ ਲੱਗਿਆ ਸੀ ਤੇ ਸੁਨੀਲ ਜਾਖੜ ਜੀ ਦੀ ਬਦੌਲਤ 25/6/2021 ਨੂੰ ਆ ਪਾਸ ਕਰਾਇਆ ਸੀ। ਤੇ ਸਭ ਤੋਂ ਵੱਡਾ ਮੇਰੇ ਖਿਆਲ ਆਪਣੇ ਪਿੰਡ ਇਹ ਖੂਈਆਂ ਤੇ ਤੇਲੂਪੁਰਾ ਕੰਬਾਈਨ ਹੈ। ਜੇ ਆਪਾਂ ਜਨਸੰਖਿਆ ਵੇਖੀਏ ਨਾ ਆਪਣੇ ਅਬੋਹਰ ਹਲਕੇ ਦੇ ਵਿੱਚ, ਤੇ ਸਭ ਤੋਂ ਵੱਡਾ ਏਰੀਆ ਆਹੀ ਹੈ ਆਪਣਾ। ਤੇ ਪਾਸ ਕਰਾਇਆ ਤੇ 6 ਕਰੋੜ, ਅੱਜ ਕੱਲ ਵਿਖਦਾ ਹੋਰ ਨਹੀਂ, ਅੱਖਾਂ ਵੀ ਕਮਜ਼ੋਰ ਹੋ ਗਈ, 6 ਕਰੋੜ 28 ਲੱਖ। ਰਾਜੀਵ ਜੀ ਆਏ ਹੋਏ ਹੈ, ਇੱਕ ਤਾਂ ਇਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਹੁਣ ਤਾਂ ਇਹ ਹੋ ਗਏ ਰਿਟਾਇਰ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਵੀ ਅਬੋਹਰ ਦੇ ਰਹਿਣ ਵਾਲੇ ਹੋ ਜੀ, ਤੇ ਜਿਹੜੇ ਕੋਈ ਸਾਂਝੇ ਕੰਮ ਹੈ, ਥੋੜੀ ਸਾਡੀ ਮਦਦ ਕਰ ਦਿਆ ਕਰੋ, ਗਾਈਡ ਕਰ ਦਿਆ ਕਰੋ। ਉਹਦੇ ਵਾਸਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ। ਮਹਿਕਮੇ ਦੇ ਵੀ ਬੰਦੇ ਆਏ ਹੋਏ ਆ ਤੇ ਜਿਨ੍ਹਾਂ ਨੂੰ ਹੁਣ ਨਵਾਂ ਠੇਕਾ ਅਲਾਟ ਹੋਇਆ। ਅੱਜ ਜਿਵੇਂ ਮੈਂ ਤੁਹਾਨੂੰ ਥੋੜੀ ਜਿਹੀ ਹਿਸਟਰੀ ਦੱਸ ਰਿਹਾ ਸੀ, ਜਿਵੇਂ 25/6/21 ਨੂੰ ਅਸੀਂ ਪਾਸ ਕਰਾਇਆ ਤੇ ਜਾਖੜ ਸਾਹਿਬ ਦੀ ਬਦੌਲਤ, ਸੁਨੀਲ ਜੀ ਦੀ ਬਦੌਲਤ ਪਾਸ ਹੋਇਆ 6.25 ਕਰੋੜ ਦਾ ਪ੍ਰੋਜੈਕਟ। ਉਹਦੇ ਬਾਅਦ ਸੱਤਾ ਬਦਲਦੀ ਹੈ ਜੀ, ਤੇ ਸੱਤਾ ਬਦਲਣ ਦੇ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਦੇਖੋ ਆਮ ਆਦਮੀ ਦੀ ਸਰਕਾਰ ਆ, ਤੁਹਾਨੂੰ ਵਿਖਾਉਂਦੇ ਟੈਂਕ। ਲਗਭਗ ਅਗਲੇ ਮਹੀਨੇ, ਅਗਲੇ ਮਹੀਨੇ ਨਹੀਂ, ਸਤੰਬਰ ਦੇ ਵਿੱਚ ਮੋਟਾ-ਮੋਟਾ 2.5 ਸਾਲ ਹੋ ਜਾਣਗੇ ਸਰਕਾਰ ਨੂੰ, ਤੇ ਪਿੰਡ ਤਰਾਹੀ ਤਰਾਹੀ, ਮਤਲਬ ਪਾਣੀ ਨਹੀਂ ਮਿਲ ਰਿਹਾ। ਆ ਹਾਲਾਤ ਹੈ ਵਾਟਰ ਵਰਕਸ ਦੇ। ਤੇ ਜਿਹੜਾ ਠੇਕੇਦਾਰ ਸੀਗਾ, ਜਿਹਨੂੰ ਕੰਮ ਅਲਾਟ ਹੋਇਆ, ਉਹ ਮਤਲਬ ਪਿੰਡ ਕੰਮ ਛੱਡ ਛੁੱਡ ਕੇ ਚਲਾ ਗਿਆ। ਐਂਡ ਸਰਕਾਰ ਦੇ ਕਿਸੇ ਬੰਦੇ ਨੇ, ਅਸੀਂ ਤਾਂ ਲੱਗੇ ਰਹੇ, ਮਗਰ ਲੱਗੇ ਰਹੇ, ਪਰ ਕਿਸੇ ਨੇ ਕੋਈ ਮਤਲਬ ਸੁੱਧ ਨਹੀਂ ਲਿੱਤੀ। ਐਂਡ 10 ਦਿਨ ਪਹਿਲੇ ਪਿੰਡ ਵਾਲਿਆਂ ਨੇ ਮਜਬੂਰਨ ਧਰਨਾ ਲਾਇਆ, ਹਾਈਵੇ ਰੋਕਿਆ। ਮੈਂ ਵੀ ਚੀਫ ਸੈਕਟਰੀ ਨਾਲ ਗੱਲ ਕੀਤੀ ਤੇ ਉਹਦੇ ਬਾਅਦ ਦੇਖੋ ਸਰਕਾਰ ਦੀ ਹੁਣ ਵਰਕਿੰਗ, ਸਰਕਾਰ ਨੇ ਅੱਧਾ ਕੰਮ ਠੇਕੇਦਾਰ ਕਰਕੇ ਚਲਾ ਗਿਆ ਸੀਗਾ। ਹੁਣ 3 ਕਰੋੜ ਮੰਗੇ ਜੀ, 3 ਕਰੋੜ 81 ਲੱਖ ਦਾ, ਗਗਨ ਜੀ, 3 ਕਰੋੜ 81 ਲੱਖ ਦਾ ਜਿਹੜਾ ਪੈਂਡਿੰਗ ਕੰਮ ਹੈ, ਪ੍ਰੈਸ਼ਰ ਬਣਿਆ, ਸਾਡੇ ਵੱਲੋਂ ਵੀ ਬਣਿਆ ਤੇ ਨਵਾਂ ਠੇਕੇਦਾਰ ਨੂੰ ਕੰਮ ਅਲਾਟ ਕਰਤਾ। ਲੇਕਿਨ ਹੁਣ ਸਭ ਤੋਂ ਵੱਡੀ ਜ਼ਰੂਰਤ ਹੈ ਸਟੋਰੇਜ ਟੈਂਕ ਦੀ। ਜਿਹੜਾ ਨਵਾਂ ਪ੍ਰਪੋਜ਼ਲ ਸੀ, ਉਹਦੇ ਵਿੱਚ ਆਪਾਂ ਜਿਹੜਾ ਪਾ ਰੱਖਿਆ ਹੈ, ਲਗਭਗ ਰਾਜੀਵ ਜੀ 10 ਦਿਨ ਦਾ, ਮਤਲਬ ਉਹਦੇ ਵਿੱਚ ਸੀਗਾ 10 ਦਿਨ ਦੀ ਕਪੈਸਿਟੀ। ਹੁਣ ਮੌਕੇ ਦੀ ਜਿਹੜੀ ਕਪੈਸਿਟੀ 2 ਦਿਨ ਦੀ, ਉਹਦੇ ਵਿੱਚ 10 ਦਿਨ ਦੀ ਕਪੈਸਿਟੀ ਹੈ। ਤੇ ਸਰਕਾਰ ਨੇ ਮੂੰਹ ਜ਼ਬਾਨੀ ਕਹਿਤਾ ਵੀ ਜਿਹੜਾ ਪਾਈਪ ਅੱਧਾ ਕੰਮ ਪੈਂਡਿੰਗ ਕੰਮ ਹੈ, ਟੈਂਕ ਰਹਿਣ ਦਿਓ, ਬਾਕੀ ਕੰਮ ਕਰ ਦਿਓ। ਲੇਕਿਨ ਉਹਦੇ ਨਾਲ ਨਾਲ ਜਿਹੜੇ ਟੈਂਕ ਦੇ ਐਸੋਸੀਏਟ ਕੰਮ ਹੈ, ਜਿਵੇਂ PSF filter ਹੈ, ਬਾਕੀ ਜਿਹੜੀ ਚੀਜ਼ਾਂ ਹੈ ਜਿਹੜੇ ਟੈਂਕ ਵਾਸਤੇ ਚਾਹੀਦੀ ਹੈ, ਉਹ ਤਾਂ ਕਹਿ ਰਹੇ ਚੀਫ ਇੰਜੀਨੀਅਰ ਸਾਹਿਬ ਕਹਿ ਰਹੇ ਵੀ ਉਹ ਤਾਂ ਕੰਮ ਕਰ ਦਿਓ, ਪਰ ਟੈਂਕ ਨਾ ਬਣਾਓ। ਸਮਝ ਰਹੇ ਹੋ? ਤੇ ਮੈਂ ਤਾਂ ਹੈਰਾਨ ਆ, ਪਤਾ ਨਹੀਂ ਕੀ ਉੱਥੇ ਸਰਕਾਰ ਕਰੀ ਜਾਂਦੀ, ਕੀ ਕੁਝ ਨਹੀਂ ਕਰੀ ਜਾਂਦੀ। ਤੇ ਅਗਲੇ ਹਫਤੇ ਮੈਂ ਹੁਣ ਅੱਜ ਟਾਈਮ ਲਵਾਂਗਾ, ਉੱਥੇ ਚੰਡੀਗੜ੍ਹ ਅਫਸਰਾਂ ਨਾਲ ਟਾਈਮ ਲਵਾਂਗੇ, ਮੰਤਰੀ ਸਾਹਿਬ ਦਾ ਟਾਈਮ ਲਵਾਂਗੇ, ਇੱਕ ਵਾਰੀ ਫੇਰ ਵਾਪਸ ਜਾਵਾਂਗੇ ਉੱਥੇ, ਮਗਰ ਲੱਗਾਂਗੇ। ਇਨ ਦਾ ਮੀਨ ਟਾਈਮ ਅਸੀਂ ਠੇਕੇਦਾਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਅੰਦਰ ਦਾ ਜਿਹੜਾ ਬਾਉਂਡਰੀ ਦਾ ਕੰਮ ਹੈ, ਜਿਹੜਾ ਆ ਛੱਤ ਪੈਣ ਵਾਲੀ ਹੈ, ਜਿਹੜਾ ਆਪਣਾ ਅੰਦਰ ਕਮਰਾ ਬਣਨਾ ਹੈ, ਉਹ ਕੰਮ ਸ਼ੁਰੂ ਕਰੋ। ਤੇ ਪਿੰਡ ਦੇ ਵਿੱਚ ਇੱਕ ਵਾਰੀ ਅਸੀਂ ਨਹੀਂ ਅਲਾਉ ਕਰਦੇ, ਅਸੀਂ ਸਰਕਾਰ ਦੇ ਮਗਰ ਲੱਗਾਂਗੇ ਵੀ ਸਭ ਤੋਂ ਵੱਡਾ ਪਿੰਡ, ਦੋ ਪਿੰਡਾਂ ਦਾ ਕੰਮ ਹੈ ਤੇ ਪੱਤਰੇ ਵਾਲੇ ਦੇ ਪ੍ਰੋਜੈਕਟ ਨਾਲ ਤੁਸੀਂ ਜੋੜਤਾ। ਉਸ ਪ੍ਰੋਜੈਕਟ ਨੂੰ ਤਾਂ ਮੇਰੇ ਖਿਆਲ ਮਿਨੀਮਮ ਸਾਲ, 1.5 ਸਾਲ, ਪਤਾ ਨਹੀਂ ਕਿੰਨਾ ਟਾਈਮ ਲੱਗੂਗਾ ਕੰਪਲੀਟ ਹੋਣ ਤੇ, ਤੇ ਉਹਦੇ ਬਗੈਰ ਸਾਡਾ ਮਸਲਾ ਵੀ ਹੱਲ ਨਹੀਂ ਹੋਣਾ। ਮਗਰ ਲੱਗਾਂਗੇ ਅਸੀਂ ਸਰਕਾਰ ਦੇ। ਮੈਂ ਅਗਲੇ ਹਫਤੇ ਜਾ ਰਿਹਾ, ਚੰਡੀਗੜ੍ਹ ਜਾ ਰਿਹਾ ਤੇ ਮੇਰੀ ਸੱਤਾਧਾਰੀਆਂ ਤੋਂ ਵੀ ਰਿਕੁਐਸਟ ਹੈ, ਲੀਡਰੀ ਕਰੋ, ਵਧੀਆ ਗੱਲ ਹੈ, ਕਰਨੀ ਵੀ ਚਾਹੀਦੀ ਹੈ, ਜੇ ਲੋਕਾਂ ਦੇ ਮਸਲੇ ਹੱਲ ਕਰਨੇ ਵੀ ਚਾਹੀਦੇ, ਪਰ ਆਹ ਸਾਂਝਾ ਕੰਮ, ਪਾਣੀ ਸਾਰਿਆਂ ਨੇ ਪੀਣਾ ਹੈ। ਤੇ ਜਾਂ ਤਾਂ ਮੇਰੇ ਨਾਲ ਚੱਲੋ, ਨਹੀਂ ਤਾਂ ਤੁਸੀਂ ਅੱਡ ਜ਼ੋਰ ਲਾਓ, ਮੈਂ ਵੀ ਜ਼ੋਰ ਲਾਂਦਾ ਤੇ ਰਲ ਮਿਲ ਕੇ ਆਪਣੇ ਖੂਈਆਂ ਤੇਲੂਪੁਰਾ ਦਾ ਵਾਟਰ ਵਰਕਸ ਦਾ ਜਿਹੜਾ ਆਪਾਂ ਮਸਲਾ ਹੈ, ਉਹ ਹੱਲ ਕਰੀਏ। ਹੁਣ 2.5 ਸਾਲ ਹੋ ਗਏ, अभी मैं ਮੈਨੂੰ ਬਤਾਣ ਲਾਗ ਰਹੇ ਹੋ। ਮੈਂ ਮੰਗੇ ਕਿਤਨੇ ਕੀ ਰੋਜ਼ ਕੀ ਟੈਂਕੀ ਲਾਗੇ ਮਹੀਨੇ में या हफ्ते में ਪਾਣੀ ਮੰਗਾਓ ਜਿਕੋ? कितने का आवे? चलो 250, 300 को एक टैंकर आवे। और मतलब 2.5 साल हो गया और आम आदमी की सरकार और मान ਸਾਹਿਬ, ਭਗਵੰਤ ਮਾਨ ਸਾਹਿਬ, ਮੈਂ ਤਾਂ ਤੁਹਾਨੂੰ ਰਿਕੁਐਸਟ ਕਰੂੰਗਾ, ਤੁਹਾਡੇ ਮੰਤਰੀ ਸਾਹਿਬ ਨੂੰ ਭੇਜੋ ਇੱਥੇ। ਹੁਣ ਜਿਹੜੇ ਵੀ ਮੰਤਰੀ ਸਾਹਿਬ ਹੈ ਵੀ ਆ ਕੇ ਵੇਖੋ ਵੀ 2.5 ਸਾਲ ਤੋਂ ਸਾਡਾ ਪ੍ਰੋਜੈਕਟ ਲਮਕਾ ਹੋਇਆ, ਕਿੰਨਾ ਅਸੀਂ ਜ਼ੋਰ ਲਾਇਆ ਸੀ ਇਹਨੂੰ ਪਾਸ ਕਰਾਉਣ 'ਚ, ਤੇ ਇਹਨੂੰ ਕਿਉਂ ਵਿਅਰਥ ਕਰੀ ਜਾਂਦੇ ਹੋ? ਇੱਕ ਵਾਰੀ ਫੇਰ ਪਿੰਡ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ, ਤੁਸੀਂ ਆਏ। ਐਂਡ ਜੇ ਨਹੀਂ ਕੋਈ ਸਰਕਾਰ ਆਪਣੀ ਗੱਲ ਤੇ ਆਊਗੀ, ਫਿਰ ਰਲ ਮਿਲ ਕੇ ਸੰਘਰਸ਼ ਕਰਾਂਗੇ। ਇੱਕ ਵਾਰੀ ਫੇਰ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।